ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਮੇਰੇ ਅਕੋਰਡਿੰਗ ਇਹ ਵੀਡੀਓ ਤੁਹਾਡੇ ਲਈ ਬਹੁਤ ਹੈਲਪਫੁਲ ਹੋਊਗੀ, ਖਾਸ ਕਰਕੇ ਜਿਹੜੇ ਮੇਰੇ ਭੈਣ ਭਰਾ ਬਾਹਰ ਵਿਦੇਸ਼ਾਂ ਵਿੱਚ ਬੈਠੇ ਆ, ਉਹ ਇਸ ਵੀਡੀਓ ਨੂੰ ਜ਼ਰੂਰ ਦੇਖਣ ਤੇ ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਬਾਹਰ ਬੈਠੇ ਮੇਰੇ ਭੈਣ ਭਰਾਵਾਂ ਦੀ ਹੈਲਪ ਹੋ ਸਕੇ। ਕਿਉਂਕਿ ਕਈ ਵਾਰ ਇਦਾਂ ਹੁੰਦਾ ਹੈ ਕਿ ਆਪਣਾ ਆਪਾਂ ਕਿਸੇ ਬਾਹਰਲੀ ਕੰਟਰੀ 'ਚ ਬੈਠੇ ਆਪਣਾ ਅਧਾਰ ਕਾਰਡ ਮਿਸਪਲੇਸ ਹੋ ਜਾਂਦਾ। ਸੋ ਆਪਣੇ ਪੇਰੈਂਟਸ ਇੰਡੀਆ 'ਚ ਹੁੰਦੇ, ਉਹਨਾਂ ਨੂੰ ਅਧਾਰ ਕਾਰਡ ਚਾਹੀਦਾ ਹੁੰਦਾ ਆ, ਮੋਬਾਈਲ ਨੰਬਰ ਨਾ ਲਿੰਕ ਹੋਣ ਦੇ ਕਰਕੇ ਆਪਾਂ ਅਧਾਰ ਕਾਰਡ ਕਢਵਾ ਨਹੀਂ ਸਕਦੇ। ਸੋ ਆਹ ਵੀਡੀਓ ਦੇਖਿਓ, ਐਂਡ ਤੱਕ ਜ਼ਰੂਰ ਦੇਖਿਓ, ਇਹਨੂੰ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਵਿਅਕਤੀ ਦੀ ਹੈਲਪ ਹੋ ਸਕੇ। ਜਿੱਦਾਂ ਕਿ ਮੈਂ ਪਹਿਲਾਂ ਪਹਿਲੀ ਵੀਡੀਓ 'ਚ ਕਿਹਾ ਸੀ ਕਿ ਆਪਾਂ ਜਿੰਨੀਆਂ ਵੀ ਵੀਡੀਓ ਬਣਾਉਣੀਆਂ ਆ, ਉਹ ਸਾਰੀਆਂ ਹੀ ਸਾਰੀਆਂ ਹੈਲਪ ਇੰਟਰਸਟਿੰਗ ਤੇ ਮਤਲਬ ਇਨਫੋਰਮੇਸ਼ਨ ਰਿਲੇਟਡ ਹੋਊਗੀਆਂ। ਇਹ ਵੀਡੀਓ ਨੂੰ ਸ਼ੇਅਰ ਕਰਿਓ। ਆਓ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਅੱਗੇ ਜਾ ਕੇ ਕਿ ਆਪਾਂ ਬਾਹਰ ਬੈਠੇ ਆ, ਇੰਡੀਆ ਵਿੱਚ ਹੈ ਨਹੀਂ, ਆਪਣੇ ਮਦਰ ਫਾਦਰ ਇੰਡੀਆ 'ਚ ਆ ਤੇ ਅਧਾਰ ਕਾਰਡ ਮਿਸਪਲੇਸ ਹੋ ਚੁੱਕਾ ਹੈ, ਮੋਬਾਈਲ ਨੰਬਰ ਲਿੰਕ ਨਹੀਂ ਹੈ, ਤੇ ਆਪਾਂ ਫਿਰ ਵੀ ਅਧਾਰ ਕਾਰਡ ਕਿੱਦਾਂ ਪ੍ਰਾਪਤ ਕਰਨਾ ਹੈ। ਆਓ ਅੱਗੇ ਵੀਡੀਓ 'ਚ ਦੱਸਦੇ ਹਾਂ।
ਸਭ ਤੋਂ ਪਹਿਲਾਂ ਆਪਾਂ ਅਧਾਰ ਕਾਰਡ ਦੀ ਵੈਬਸਾਈਟ ਖੋਲ੍ਹਦੇ ਹਾਂ। ਉਹਦੇ ਅੱਗੇ ਆਪਸ਼ਨ ਦੇ ਵਿੱਚ ਜਾ ਕੇ ਆਪਾਂ ਲੈਂਗੁਏਜ ਸਿਲੈਕਟ ਕਰਦੇ ਹਾਂ ਇੰਗਲਿਸ਼। ਫਿਰ ਅੱਗੇ ਸੇਮ ਉਹੀ ਪੇਜ ਓਪਨ ਹੋ ਜਾਣਾ, ਡੈਸ਼ਬੋਰਡ। ਉਹਦੇ ਵਿੱਚ ਆਪਾਂ ਨੀਚੇ ਜਾਣਾ, ਇੱਥੇ ਜਾ ਕੇ ਗੈਟ ਆਧਾਰ ਲਿਖਿਆ ਆ, ਦੇਖੋ, ਗੈਟ ਆਧਾਰ ਦੇ ਕੋਲ ਜਾ ਕੇ ਆਪਾਂ ਆਰਡਰ ਆਧਾਰ ਪੀਵੀਸੀ ਕਾਰਡ ਜਿਹੜਾ ਕੋਲਮ ਆ, ਉਹਦੇ ਤੇ ਜਾ ਕੇ ਓਕੇ ਕਰਨਾ। ਓਕੇ ਕਰਨ ਦੇ ਬਾਅਦ ਨਿਊ ਟੈਬ ਓਪਨ ਹੋਵੇਗੀ। ਇਹਦੇ ਵਿੱਚ ਜਾ ਕੇ ਆਧਾਰ ਨੰਬਰ ਦੀ ਆਪਸ਼ਨ ਹੈ, ਇੱਥੇ ਆਪਾਂ ਆਪਣਾ ਅਧਾਰ ਕਾਰਡ ਨੰਬਰ ਫਿਲ ਕਰ ਦੇਣਾ। ਇਹ ਵੀਡੀਓ ਉਹਨਾਂ ਲਈ ਹੈ ਜਿਨ੍ਹਾਂ ਦੇ ਅਧਾਰ ਕਾਰਡ ਦੇ ਨਾਲ ਮੋਬਾਈਲ ਨੰਬਰ ਅਟੈਚ ਨਹੀਂ ਆ ਅਤੇ ਆਪਾਂ ਅਧਾਰ ਕਾਰਡ ਕੱਢਣਾ ਆ। ਸਮ ਟਾਈਮ ਸਿਟੀਜ਼ਨ ਬਾਹਰ ਹੁੰਦਾ ਆ ਅਤੇ ਮੋਬਾਈਲ ਨੰਬਰ ਨਾ ਅਟੈਚ ਹੋਣ ਕਰਕੇ ਅਧਾਰ ਕਾਰਡ ਨਹੀਂ ਨਿਕਲਦਾ, ਉਹ ਇਹ ਸਰਵਿਸ ਯੂਜ਼ ਕਰ ਸਕਦੇ ਆ। ਇੱਥੇ ਕੈਪਚਾ ਭਰਾਂਗੇ, ਇੱਥੇ ਲਿਖਾਂਗੇ, ਇੱਥੇ ਓਕੇ ਕਰ ਦਾਂਗੇ ਆਪਾਂ ਕਿ ਮੋਬਾਈਲ ਨੰਬਰ ਅਟੈਚ ਨਹੀਂ ਆ। ਹੁਣ ਇਹਦੇ ਵਿੱਚ ਆਪਣਾ ਮੋਬਾਈਲ ਨੰਬਰ ਫਿਲ ਕਰਾਂਗੇ ਜੋ ਆਪਣੇ ਕੋਲ ਅਵੇਲੇਬਲ ਹੋਵੇਗਾ, ਜਿੱਦਾਂ ਪੇਰੈਂਟਸ ਦਾ ਮੋਬਾਈਲ ਨੰਬਰ, ਉਹ ਆਪਣਾ ਇੱਥੇ ਭਰ ਸਕਦੇ ਆ, ਮਦਰ ਜਾਂ ਫਾਦਰ ਜੋ ਵੀ ਬ੍ਰਦਰ ਹੋ ਸਕਦਾ। ਇਹ ਕਰਨ ਤੋਂ ਬਾਅਦ ਆਪਾਂ O T P 'ਤੇ ਓਕੇ ਕਰਾਂਗੇ। O T P ਜਾਏਗਾ ਮੋਬਾਈਲ ਦੇ ਉੱਤੇ, ਉਹਨੂੰ ਆਪਾਂ ਫਿਲ ਕਰਾਂਗੇ। ਇਹ ਕੰਡੀਸ਼ਨਸ ਲਿਖੀਆਂ ਆ, ਇਹਨੂੰ ਆਪਾਂ ਕਲੋਜ਼ ਕਰਕੇ then submit ਕਰ ਦੇਣਾ ਅਤੇ ਇਹ ਅਧਾਰ ਕਾਰਡ ਜੋ ਆ ਉਸ ਐਡਰੈਸ 'ਤੇ ਜਾਏਗਾ ਜਿਸ ਜੋ ਅਧਾਰ ਕਾਰਡ 'ਤੇ ਐਡਰੈਸ ਮੈਂਸ਼ਨ ਹੋਏਗਾ। ਫਰਜ਼ ਕਰੋ ਆਪਣਾ ਐਪਲੀਕੈਂਟ ਦਾ ਐਡਰੈਸ ਪਟਿਆਲੇ ਦਾ ਆ, ਤਾਂ ਪਟਿਆਲੇ ਉਸ ਜੋ ਐਡਰੈਸ ਜੋ ਐਡਰੈਸ ਹੈ ਪਟਿਆਲੇ ਦਾ, ਉਸ ਐਡਰੈਸ 'ਤੇ ਅਧਾਰ ਕਾਰਡ ਜਾਏਗਾ। ਉਹਦੇ ਬਾਅਦ ਆਪਾਂ ਅੱਗੇ ਨੈਕਸਟ ਜਾ ਕੇ ਸੇਮ ਜਿੱਦਾਂ ਪਹਿਲੀ ਵੀਡੀਓ ਦੇ ਵਿੱਚ ਆਪਾਂ ਪੇਮੈਂਟ ਕੀਤੀ ਸੀ, ਉੱਦਾਂ ਹੀ ਇਹਦੇ 'ਚ ਆਪਾਂ ਫੋਨਪੇ ਯੂਜ਼ ਕਰ ਸਕਦੇ ਹਾਂ, Paytm, Google Pay, WhatsApp app, ਜੋ ਵੀ ਆਪਾਂ ਔਨਲਾਈਨ ਐਪ ਚਲਾਉਂਦੇ ਹਾਂ, ਉਹਦੇ ਥਰੂ ਆਪਾਂ ਇੱਥੇ U P I I D ਭਰ ਕੇ ਪੇਮੈਂਟ ਕਰ ਸਕਦੇ ਹਾਂ, ਤਾਂ ਇਹਦੇ ਨਾਲ ਅਧਾਰ ਕਾਰਡ ਅਪਲਾਈ ਹੋ ਜਾਏਗਾ। ਸੋ ਅਪਲਾਈ ਕਰਨ ਦੇ ਬਾਅਦ ਇਸ ਤਰ੍ਹਾਂ ਦਾ ਅਧਾਰ ਕਾਰਡ ਬਣ ਕੇ ਆਪਣੇ ਦਿੱਤੇ ਹੋਏ ਐਡਰੈਸ, ਜੋ ਆਪਣਾ ਅਧਾਰ ਕਾਰਡ 'ਤੇ ਐਡਰੈਸ ਮੈਂਸ਼ਨ ਆ, ਉਸ ਐਡਰੈਸ 'ਤੇ ਅਧਾਰ ਕਾਰਡ ਆਪਣੇ ਘਰੇ ਇਹ ਸੱਤ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਸਪੀਡ ਪੋਸਟ ਰਾਹੀਂ ਪਹੁੰਚ ਜਾਵੇਗਾ।
ਤੁਸੀਂ ਸਾਰਿਆਂ ਨੇ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਕਿ ਆਪਾਂ ਅਧਾਰ ਕਾਰਡ ਕਿੱਦਾਂ ਕੱਢ ਸਕਦੇ ਹਾਂ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਬੰਦੇ ਦੀ ਹੈਲਪ ਹੋ ਸਕੇ ਜੋ ਕੋਈ ਆਪਣੇ ਦੇਸ਼ ਤੋਂ ਬਾਹਰ ਬੈਠਾ ਆ, ਅਧਾਰ ਕਾਰਡ ਮਿਸ ਮਿਸਪਲੇਸ ਹੋਇਆ ਆ। ਸੋ ਇਹ ਵੀਡੀਓ ਦੇਖੂਗਾ ਤੇ ਉਹਦੇ ਪੇਰੈਂਟਸ ਈਜ਼ੀਲੀ ਅਧਾਰ ਕਾਰਡ ਕਢਾ ਸਕਦੇ ਆ। ਸੋ ਫੀਸ ਵੀ ਜੈਨੂਅਨ ਆ, ਪੰਜਾਹ ਰੁਪਏ ਸਰਕਾਰੀ ਫੀਸ ਆ, ਉਹਦੇ ਨਾਲ ਆਪਣਾ ਅਧਾਰ ਕਾਰਡ ਨਿਕਲ ਜਾਣਾ ਹੈ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਕਰ ਦਿਓ ਸਬਸਕ੍ਰਾਈਬ। ਆਪਾਂ ਹੋਰ ਵੀ ਵਧੀਆ ਤੋਂ ਵਧੀਆ ਜਿੰਨੀਆਂ ਵੀ ਸਰਵਿਸ ਦੇ ਰਿਲੇਟਡ ਵੀਡੀਓ ਵੀਡੀਓ ਆਪਾਂ ਸਾਰੀਆਂ ਲੈ ਕੇ ਆਵਾਂਗੇ। ਜੇ ਕਿਸੇ ਮੇਰੇ ਭੈਣ ਭਰਾ ਨੂੰ ਕੋਈ ਹੋਰ ਸਰਵਿਸ ਦੇ ਰਿਲੇਟਡ ਕੋਈ ਵੀਡੀਓ ਚਾਹੀਦੀ ਆ, ਤਾਂ ਉਹ ਆਪਾਂ ਨੂੰ ਨੀਚੇ ਦਿੱਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਨ, ਆਪਾਂ ਉਹਦੀ ਵੀਡੀਓ ਬਣਾ ਕੇ ਨਾਲ ਦੀ ਨਾਲ ਅਪਲੋਡ ਕਰਾਂਗੇ। ਚੈਨਲ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਤਾਂ ਜੋ ਹਰ ਇੱਕ ਬੰਦੇ ਦੀ ਹੈਲਪ ਹੋ ਸਕੇ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ ਫਿਰ ਨਵੀਂ ਸਰਵਿਸ ਲੈ ਕੇ ਇੱਕ ਹੋਰ।